ਜਦੋਂ ਸਾਨੂੰ ਪਤਾ ਲੱਗਿਆ, ਅਸੀਂ ਦਿੜਬਾ ਥਾਣੇ ਵਿਖੇ ਗਏ, ਬਾਬਾ ਜੀ ਨੂੰ ਗੱਲਬਾਤ ਕੀਤੀ। ਬਾਬਾ ਜੀ ਨੇ ਦੱਸਿਆ ਵੀ ਇਸ ਤਰ੍ਹਾਂ ਇਸ ਤਰ੍ਹਾਂ ਕਰਕੇ ਤੇਰਾਂ ਸਾਲ ਦੀ ਬੱਚੀ ਨਾਲ ਮਾਸਟਰ ਅ, ਗਲਤ ਕੰਮ ਕਰਦਾ ਸੀ, ਵੀਡੀਓ ਪਾਉਂਦਾ ਸੀ। ਉਹਨੂੰ ਬੱਚੀ ਨੂੰ ਕਹਿੰਦਾ ਸੀ ਵੀ ਮੇਰੇ ਨਾਲ ਮੇਰੀ ਫਰੈਂਡ ਬਣ ਜਾ, ਮੇਰੇ ਨਾਲ ਰਿਲੇਸ਼ਨ ਬਣਾ ਲੈ, ਮੈਂ ਤੈਨੂੰ ਸਾਂਭ ਕੇ ਰੱਖੂ। ਇਸ ਤਰ੍ਹਾਂ ਦੀਆਂ ਗੱਲਾਂ ਕਰਦਾ ਰਿਹਾ।
ਇਹ ਬਹੁਤ ਹੀ ਮੰਦਭਾਗੀ ਘਟਨਾ ਹੈ ਜੇ ਆਪਾਂ ਇਸ ਮਸਲੇ ਤੇ ਇਕੱਠੇ ਹੋ ਕੇ ਨਾ ਚੱਲ ਸਕੇ। ਜੇ ਬਾਬਾ ਬਰਮਾ ਸਿੰਘ ਜੀ ਨੇ ਉੱਥੇ ਜਾ ਕੇ ਇਸ ਦੇ ਹੱਕ ਵਿੱਚ, ਕੋਈ ਲੜਕੀ ਦੇ ਹੱਕ ਵਿੱਚ ਹਾਂ ਦਾ ਨਾਅਰਾ ਮਾਰਿਆ, ਮਾੜਾ ਨਹੀਂ ਕੀਤਾ ਬਾਬਾ ਜੀ ਨੇ। ਜੇ ਹੋ ਸਕਦਾ ਸੀ ਤਾਂ ਪ੍ਰਸ਼ਾਸਨ ਸੱਤ ਇਕਵੰਜਾ ਲਾ ਸਕਦੀ ਸੀ। ਕੋਈ ਬਾਹਲੀ ਵੱਡੀ ਧਾਰਾ ਲਾਉਣ ਦੀ, ਤਿੰਨ ਸੌ ਸੱਤ ਲਾਉਣ ਦੀ ਕੀ ਲੋੜ ਪੈ ਗਈ ਸੀ? ਕੀ ਉੱਥੇ ਕੋਈ ਕਤਲ ਹੋ ਗਿਆ ਸੀ? ਨਹੀਂ। ਜਾਂ ਕੁਝ ਹੋਰ ਅਣਸੁਖਾਵੀਂ ਘਟਨਾ ਹੋ ਗਈ ਸੀ? ਨਹੀਂ। ਜੇ ਆਪਾਂ ਇੱਥੇ ਹੀ ਅਸੀਂ ਬਾਬਾ ਜੀ ਦਾ ਸਾਥ ਦੇਣ ਦੇ ਵਿੱਚ ਕਾਮਯਾਬ ਨਾ ਹੋਏ ਤਾਂ ਮੈਂ ਨਹੀਂ ਸਮਝਦਾ ਵੀ ਕਿਸੇ ਸਕੂਲ 'ਚ ਕੋਈ ਬੱਚਾ ਸੇਫ ਹੋਊਗਾ। ਇੱਕ ਸਕੂਲ ਦੇ ਮਾਸਟਰ ਹੀ ਇਹੋ ਜਿਹੀਆਂ ਗੱਲਾਂ ਕਰਨ ਲੱਗ ਗਏ ਤਾਂ ਸਾਡੇ ਬੱਚੇ ਆਸ-ਪਾਸ ਆਮ ਕਿਵੇਂ ਸੇਫ ਨੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸੁਖਜੀਤ ਕੌਰ, ਸੁਪੁੱਤਰੀ ਜਥੇਦਾਰ ਬਰਮਾ ਸਿੰਘ ਜਨਾਲ, ਆਪ ਸਭ ਨੂੰ ਬਸ ਇਹੀ ਕਹਿਣਾ ਚਾਹੁੰਦੀ ਹਾਂ ਕਿ ਮੇਰੇ ਪਿਤਾ ਜੀ ਨੇ ਕੋਈ ਗੁਨਾਹ ਨਹੀਂ ਕੀਤਾ। ਉਹ ਹੱਕ ਸੱਚ ਲਈ ਲੜਦੇ ਸੀ, ਲੜਦੇ ਆਏ ਹਨ। ਉਹ ਕੇਸ਼ਵ ਪਬਲਿਕ ਸਕੂਲ ਦੇ ਵਿੱਚ ਬਸ ਉਸ ਤੇਰਾਂ ਸਾਲ ਦੀ ਬੱਚੀ ਨੂੰ ਇਨਸਾਫ ਦਿਵਾਉਣ ਲਈ ਗਏ ਸਨ। ਉਹਨਾਂ ਨੇ ਮਾਸਟਰ ਨਾਲ ਵੀ ਕੋਈ ਕੁੱਟਮਾਰ ਨਹੀਂ ਕੀਤੀ। ਉਹਨਾਂ ਨੇ ਉਹਨਾਂ ਦਾ ਇਸ ਕੰਮ ਦੇ ਵਿੱਚ ਕੋਈ ਗੁਨਾਹ ਨਹੀਂ ਹੈ। ਪਬਲਿ ਪੁਲਿਸ ਨੇ ਮੇਰੇ ਪਾਪਾ ਜੀ ਤੇ ਪਰਚਾ ਪਾ ਦਿੱਤਾ ਹੈ। ਮੈਂ ਤਾਂ ਧਾਰਮਿਕ ਸਾਰੀਆਂ ਜਥੇਬੰਦੀਆਂ ਨੂੰ, ਜਿੰਨੇ ਵੀ ਗੁਰੂ ਗ੍ਰੰਥ ਸਾਹਿਬ ਨਾਲ ਜੁੜੇ ਹੋਏ ਹਨ, ਉਹਨਾਂ ਨੂੰ ਇਹੀ ਬੇਨਤੀ ਕਰਦੀ ਹਾਂ ਕਿ ਮੇਰੇ ਪਿਤਾ ਜੀ ਦੀ ਰਿਹਾਈ ਲਈ ਸਾਡੀ ਮਦਦ ਕਰੋ। ਤਿੰਨ ਤਰੀਕ ਨੂੰ, ਤਿੰਨ ਸਤੰਬਰ ਦਿਨ ਬੁੱਧਵਾਰ ਨੂੰ ਦਿੜਬੇ ਵਿਖੇ ਮੰਡੀ ਦੇ ਵਿੱਚ ਇਕੱਠ ਰੱਖਿਆ ਗਿਆ ਹੈ। ਸੋ ਵੱਧ ਤੋਂ ਵੱਧ ਸੰਗਤ ਉੱਥੇ ਪਹੁੰਚੋ, ਵੱਧ ਤੋਂ ਵੱਧ ਸੰਗਤ ਸਾਡਾ ਸਾਥ ਦਿਓ।
ਸਤਿ ਸ੍ਰੀ ਅਕਾਲ ਦੋਸਤੋ, ਇਸ ਵਕਤ ਧੂੜ ਪਿੰਡ ਦੇ ਵਿੱਚ ਖੜ੍ਹੇ ਹਾਂ, ਜਿੱਥੇ ਇੱਕ ਗੁਰੂ ਘਰ ਦਾ ਵਜ਼ੀਰ ਗ੍ਰੰਥੀ ਸਿੰਘ ਜਥੇਦਾਰ ਬਰਮਾ ਸਿੰਘ ਜਨਾਲ, ਜਿਨ੍ਹਾਂ ਨੂੰ ਲਗਭਗ ਤਿੰਨ ਦਿਨ ਪਹਿਲਾਂ ਇੱਕ ਸਕੂਲ ਹੈ ਦਿੜਬੇ ਦੇ ਵਿੱਚ, ਉਹ 'ਚ ਕੋਈ ਮਾਸਟਰ ਵੱਲੋਂ ਤੇਰਾਂ ਸਾਲ ਦੀ ਬੱਚੀ ਨਾਲ ਅਸ਼ਲੀਲ ਹਰਕਤਾਂ ਕੀਤੀਆਂ ਗਈਆਂ ਤੇ ਤੁਰੰਤ ਜਥੇਦਾਰ ਬਰਮਾ ਸਿੰਘ ਜਨਾਲ ਜਨਾਲ ਜੀ ਨੇ ਇੱਥੇ ਤੇਰਾਂ ਪਿੰਡਾਂ ਦਾ ਨਗਰ ਕੀਰਤਨ ਸੀ ਇਸ ਗੁਰੂ ਘਰ 'ਚ, ਪਹਿਲਾਂ ਜਾ ਕੇ ਉੱਥੇ ਕਾਰਵਾਈ ਪਾਈ, ਮਾਸਟਰ ਨੂੰ ਫੜਿਆ ਮੌਕੇ ਤੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੱਲਬਾਤ ਇਹ ਹੋਈ ਹੈ ਜੀ, ਅ, ਸ਼ਹਿਰ ਦਿੜਬਾ ਵਿਖੇ ਕੇਸ਼ਵ ਪਬਲਿਕ ਸਕੂਲ ਹੈ, ਉਹਦੇ ਵਿੱਚ ਇੱਕ ਟੀਚਰ ਵੱਲੋਂ ਇੱਕ ਤੇਰਾਂ ਸਾਲ ਦੀ ਬੱਚੀ ਨਾਲ ਅ, ਅਸ਼ਲੀਲ ਹਰਕਤਾਂ ਕੀਤੀਆਂ ਗਈਆਂ ਤੇ ਅਸ਼ਲੀਲ ਉਹਨੂੰ ਮੈਸੇਜ, ਵੀਡੀਓ ਭੇਜੀਆਂ ਗਈਆਂ। ਉਹਦੇ ਸੰਬੰਧ ਵਿੱਚ ਜੋ ਕੋਈ ਕਾਰਵਾਈ ਨਾ ਹੋਣ ਕਰਕੇ ਨੌਜਵਾਨਾਂ ਨੂੰ ਪਤਾ ਲੱਗਿਆ, ਨੌਜਵਾਨ ਉੱਥੇ ਗਏ ਤੇ ਉੱਥੋਂ ਉਹਨਾਂ ਨੇ ਭਾਈ ਬਰਮਾ ਸਿੰਘ ਜੀ ਨਾਲ, ਜੋ ਸਾਡੇ ਵੱਡੇ ਭਰਾ ਨੇ, ਇੱਥੇ ਨਗਰ ਧੂੜ ਵਿਖੇ ਡਿਊਟੀ ਕਰਦੇ ਨੇ ਗੁਰਦੁਆਰਾ ਸਾਹਿਬ, ਆਪਣੇ ਥਾਣਾ ਦਿੜਬਾ ਵਿੱਚ ਸੂਚਿਤ ਕੀਤਾ ਵੀ ਇੰਜ ਗੱਲ ਹੋਈ ਆ ਭਾਈ, ਉੱਥੇ ਪਹੁੰਚੋ।
ਉਹਨਾਂ ਦੇ ਪਹੁੰਚਣ ਤੋਂ ਪਹਿਲਾਂ ਭਾਈ ਬਰਮਾ ਸਿੰਘ ਵੀ ਪੁੱਜ ਗਏ ਉੱਥੇ। ਨੌਜਵਾਨਾਂ ਵੱਲੋਂ ਜੋ ਥੋੜ੍ਹੀ ਬਹੁਤੀ ਕੁੱਟਮਾਰ ਹੋਈ ਹੈ ਉਸ ਟੀਚਰ ਦੀ, ਉਸ ਤੋਂ ਬਾਅਦ ਪੁਲਿਸ ਪ੍ਰਸ਼ਾਸਨ ਨੇ ਕੀ ਕੀਤਾ, ਭਾਈ ਬਰਮਾ ਸਿੰਘ ਜੀ ਜਨਾਲ ਉਹਨਾਂ ਦੇ ਉੱਤੇ ਤਿੰਨ ਸੌ ਸੱਤ, ਚਾਰ ਸੌ ਬਵੰਜਾ ਧਾਰਾ ਲਾ ਕੇ ਤੁਰੰਤ ਰਾਤ ਨੂੰ ਹੀ ਜੋ ਇਹ ਸੰਗੀਨ ਧਾਰਾਵਾਂ ਲਾ ਕੇ ਜੇਲ੍ਹ ਭੇਜ ਦਿੱਤਾ। ਕਿੱਥੇ ਆਪਾਂ ਨਾਅਰਾ ਲਾਉਣਾ ਬੇਟੀ ਬਚਾਓ ਬੇਟੀ ਪੜ੍ਹਾਓ, ਉਹ ਬੇਟੀ ਦੀ ਇੱਜ਼ਤ ਨੂੰ ਇੱਕ ਟੀਚਰ ਵੱਲੋਂ ਹੱਥ ਪਾਉਣ ਦੀ ਕੋਸ਼ਿਸ਼ ਕੀਤੀ ਜਾਂ ਉਹਨੂੰ ਅਸ਼ਲੀਲ ਹਰਕਤਾਂ ਕੀਤੀਆਂ।
ਕਿੰਨੀ ਉਮਰ ਸੀਗੀ ਬੇਟੀ ਦੀ?
ਉਹ ਬੱਚੀ ਦੀ ਉਮਰ ਤੇਰਾਂ ਚੌਦਾਂ ਸਾਲ ਦੱਸੀ ਜਾ ਰਹੀ ਹੈ ਜੀ। ਸੋ ਅਸੀਂ ਸਾਰਾ ਪਰਿਵਾਰ ਵੀ, ਉਹਨਾਂ ਦੇ ਬੱਚੇ ਵੀ, ਇਹ ਸੰਗਤ ਵੀ ਸਾਰੀ ਖੜੀ ਹੈ, ਮੰਗ ਕਰਦੇ ਹਾਂ ਤੁਰੰਤ ਇਹ ਜਿਹੜੇ ਧਾਰਾਵਾਂ ਹਟਾ ਕੇ ਭਾਈ ਬਰਮਾ ਸਿੰਘ ਜੀ ਜਨਾਲ ਉਹਨੂੰ ਬਾਇੱਜ਼ਤ ਬਰੀ ਕੀਤਾ ਜਾਵੇ। ਇਕੱਠ ਦਾ ਰੱਖਿਆ ਗਿਆ ਤਿੰਨ ਤਰੀਕ ਦਾ, ਤਿੰਨ ਤਰੀਕ ਦਾ ਰੱਖਿਆ ਗਿਆ ਇਕੱਠ, ਜਿਸ ਇਕੱਠ ਦੇ ਵਿੱਚ ਭਾਈ ਅਮਰਜੀਤ ਸਿੰਘ ਕਣਕਵਾਲ ਭੰਗੂ ਮਰਿਆਦਾ ਉਹ ਪਹੁੰਚ ਰਹੇ ਨੇ, ਜਥੇਦਾਰ ਬਾਬਾ ਰਾਜਾ ਰਾਜ ਸਿੰਘ ਜੀ ਉਹ ਪਹੁੰਚ ਰਹੇ ਨੇ, ਹੋਰ ਅਤੇ ਹੋਰ ਸਿੱਖ ਜਥੇਬੰਦੀਆਂ ਪਹੁੰਚ ਰਹੀਆਂ ਹਨ ਅਤੇ ਹੋਰ ਵੀ ਪੰਥ ਦਾ ਦਰਦ ਰੱਖਣ ਵਾਲੇ ਜਾਂ ਜਿਹੜੇ ਕਹਿੰਦੇ ਨੇ ਵੀ ਸਾਡੀਆਂ ਧੀਆਂ ਭੈਣਾਂ ਦੀ ਇੱਜ਼ਤ ਸੇਫ ਰਹੇ, ਉਹਨਾਂ ਸਾਰਿਆਂ ਨੂੰ ਵੀਰਾਂ ਭਰਾਵਾਂ ਨੂੰ ਬੇਨਤੀ ਕਰਦੇ ਵੀ ਸਾਰੇ ਪਹੁੰਚਣ ਅਤੇ ਜਿੰਨੇ ਵੀ ਬੱਚੇ ਕੇਸ ਪਬਲਿਕ ਸਕੂਲ ਦਿੜਬਾ ਵਿਖੇ ਪੜ੍ਹਦੇ ਨੇ ਉਹਨਾਂ ਦੇ ਮਾਤਾ ਪਿਤਾ ਨੂੰ ਵੀ ਬੇਨਤੀ ਹੈ ਭਾਈ ਤੁਹਾਡਾ ਵੀ ਪਹੁੰਚਣ ਦਾ ਹੱਕ ਬਣਦਾ, ਕਿਉਂਕਿ ਆਪਣੇ ਬੱਚੇ ਵੀ ਸਕੂਲਾਂ ਵਿੱਚ ਪੜ੍ਹਦੇ ਨੇ, ਕੱਲ੍ਹ ਨੂੰ ਉਸ ਬੱਚੇ ਨਾਲ ਨਹੀਂ, ਕੱਲ੍ਹ ਨੂੰ ਆਪਣੇ ਬੱਚਿਆਂ ਨਾਲ ਵੀ ਹੋ ਸਕਦੀ ਹੈ ਘਟਨਾ, ਕਿਉਂਕਿ ਇਹ ਦਰਿੰਦਿਆਂ ਦਾ ਕੋਈ ਦੀਨ ਧਰਮ ਨਹੀਂ ਹੁੰਦਾ।
ਕਿੱਥੇ ਰੱਖਿਆ ਇਹ ਪ੍ਰੋਗਰਾਮ?
ਬਾਬਾ ਜੀ ਨਾਲ ਬਹੁਤ ਜ਼ਿਆਦਾ ਧੱਕਾ ਹੋਇਆ ਜੀ। ਸਾਡੇ ਪਿੰਡ 'ਚ ਅਖੰਡ ਪਾਠ ਸਾਹਿਬ ਆਰੰਭ ਤੇ ਦੂਏ ਦਿਨ ਨਗਰ ਕੀਰਤਨ ਰੱਖੇ ਹੋਏ ਤੇ ਗਿਆਰਾਂ ਪਿੰਡਾਂ ਦੇ। ਬਾਬਾ ਜੀ ਜਨਾਲ ਵਿਖੇ ਉਹਦੇ ਪਿਤਾ ਜੀ ਨੂੰ ਰੋਟੀ ਦੇਣ ਗਏ ਤੇ ਜੋ ਕਿ ਉੱਥੇ ਕੇਸਵ ਸਕੂਲ ਦੇ ਵਿੱਚ ਕੋਈ ਗੜਬੜ ਹੋਈ ਹੈ ਬੱਚੀ ਨਾਲ। ਬਾਬਾ ਜੀ ਨੂੰ ਮੈਸੇਜ ਮਿਲ ਗਿਆ, ਬਾਬਾ ਜੀ ਕੇਸਵ ਸਕੂਲ 'ਚ ਵਗ ਗਏ। ਉੱਥੋਂ ਜਾ ਕੇ ਬਾਬਾ ਜੀ ਨੇ ਐਸ ਐਚ ਓ ਨੂੰ ਫੋਨ ਕੀਤਾ, ਐਸ ਐਚ ਓ ਪਹੁੰਚਿਆ, ਉੱਥੇ ਪਹੁੰਚ ਕੇ ਕਾਰਵਾਈ ਕੀਤੀ, ਉਲਟ ਬਾਬਾ ਜੀ ਨੂੰ ਚੱਕ ਲਿਆ। ਜਦੋਂ ਸਾਨੂੰ ਪਤਾ ਲੱਗਿਆ ਅਸੀਂ ਦਿੜਬਾ ਥਾਣੇ ਵਿਖੇ ਗਏ, ਬਾਬਾ ਜੀ ਨੂੰ ਗੱਲਬਾਤ ਕੀਤੀ। ਬਾਬਾ ਜੀ ਨੇ ਦੱਸਿਆ ਵੀ ਇਸ ਤਰ੍ਹਾਂ ਇਸ ਤਰ੍ਹਾਂ ਕਰਕੇ ਤੇਰਾਂ ਸਾਲ ਦੀ ਬੱਚੀ ਨਾਲ ਮਾਸਟਰ ਗਲਤ ਕੰਮ ਕਰਦਾ ਸੀ, ਵੀਡੀਓ ਪਾਉਂਦਾ ਸੀ। ਉਹਨੂੰ ਬੱਚੀ ਨੂੰ ਕਹਿੰਦਾ ਸੀ ਮੇਰੇ ਨਾਲ ਮੇਰੀ ਫਰੈਂਡ ਬਣ ਜਾ, ਮੇਰੇ ਨਾਲ ਰਿਲੇਸ਼ਨ ਬਣਾ ਲੈ, ਮੈਂ ਤੈਨੂੰ ਸਾਂਭ ਕੇ ਰੱਖੂ। ਇਸ ਤਰ੍ਹਾਂ ਦੀਆਂ ਗੱਲਾਂ ਕਰਦਾ ਰਿਹਾ ਅਤੇ ਬਾਬਾ ਜੀ ਨੂੰ ਪੁਲਿਸ ਵਾਲਿਆਂ ਨੇ ਚੱਕ ਲਿਆ। ਅਸੀਂ ਪੁਲਿਸ ਵਾਲਿਆਂ ਨੂੰ ਬੇਨਤੀ ਕੀਤੀ ਵੀ ਸਾਡੇ ਨਗਰ ਦੇ ਵਿੱਚ ਧੂੜ 'ਚ ਜੀ ਬਹੁਤ ਵੱਡਾ ਕਾਰਜ ਰਚਿਆ ਹੋਇਆ ਹੈ, ਗਿਆਰਾਂ ਪਿੰਡਾਂ ਦਾ ਅਸੀਂ ਨੇ ਨਗਰ ਕੀਰਤਨ ਕੱਢਣਾ ਹੈ, ਸ਼ਤਾਬਦੀ ਮਨਾਉਣੀ ਹੈ। ਸਾਡੀ ਕੋਈ ਅਰਜ਼ ਨਹੀਂ ਸੁਣੀ। ਉੱਥੇ ਡਿਪਟੀ ਸਾਹਿਬ ਵੀ ਬੀਬਾ ਆ ਗਏ ਅਤੇ ਉਹਨਾਂ ਨੇ ਸਾਨੂੰ ਬਿਠਾ ਲਿਆ, ਨਾਲ ਸਾਡੇ ਗੱਗੀ ਸਰਪੰਚ ਦੀ ਸਾਬਕਾ। ਉਹ ਕਹਿੰਦੇ ਵੀ ਅੱਧੇ ਘੰਟੇ ਤੱਕ ਅਸੀਂ ਬਾਬਾ ਜੀ ਨੂੰ ਛੱਡ ਦਾਂਗੇ। ਅਸੀਂ ਬੈਠੇ ਇੰਤਜ਼ਾਰ ਕਰੀ ਗਏ ਜੀ, ਬਾਹਰੋਂ ਪੁਲਿਸ ਹੋਰ ਆ ਗਈ, ਪੁਲਿਸ ਆ ਗਈ ਅਤੇ ਗੱਡੀਆਂ ਆ ਗਈਆਂ। ਉਹਨਾਂ ਨੇ ਬਾਬਾ ਵਰਮਾ ਜੀ ਨੂੰ ਅੱਧੇ ਘੰਟੇ ਦੇ ਵਿੱਚ ਬਿਠਾ ਕੇ ਸਾਡੇ ਦੇਖਦੇ ਦੇਖਦੇ ਉਹਨਾਂ ਨੂੰ ਸੰਗਰੂਰ ਵੱਲ ਲੈ ਗਏ ਜੀ। ਅਸੀਂ ਖੜ੍ਹੇ ਖੜ੍ਹਾਏ ਰਹਿ ਗਏ। ਬਾਅਦ 'ਚ ਗੱਲ ਕੀਤੀ ਡਿਪਟੀ ਸਾਹਿਬ ਨਾਲ ਤਾਂ ਬੀਬਾ ਜੀ ਕਹਿੰਦੀ ਜਿਹੀ ਸਾਡੀ ਮਦਦ ਦੀ ਲੋੜ ਹੈ ਉਹ ਤੁਹਾਡੇ ਨਗਰ ਕੀਰਤਨ ਅਸੀਂ ਕਰਾਂਗੇ, ਬਾਬਾ ਜੀ ਨੂੰ ਅਸੀਂ ਛੱਡ ਨਹੀਂ ਸਕਦੇ। ਜੇ ਅਸੀਂ ਜਾਂ ਸਿੱਖਾਂ ਨਾਲ ਗੱਲਾਂ ਹੁੰਦੀਆਂ ਰਹੀਆਂ ਜੀ, ਕਿਹੜੇ ਨਗਰ ਕੀਰਤਨ ਹੋਣਗੇ, ਕਿਵੇਂ ਅਖੰਡ ਪਾਠ ਹੋਣਗੇ। ਮੈਨੂੰ ਐਂ ਦੱਸੋ ਕਿ ਐਡਾ ਬੜਾ ਕਾਰਜ ਰਚਿਆ ਹੋਇਆ ਸਾਡੇ ਗੁਰੂ ਘਰ ਦੇ ਵਜ਼ੀਰ ਨੂੰ ਚੱਕ ਲੈਣਾ। ਅਸੀਂ ਨੇ ਅਰਜ਼ ਕਰਨੀ, ਕੋਈ ਸਾਡੀ ਅਰਜ਼ ਨਹੀਂ ਸੁਣੀ ਗਈ। ਐਡਾ ਵੱਡਾ ਸਾਡਾ ਪ੍ਰੋਗਰਾਮ ਗਿਆਰਾਂ ਪਿੰਡਾਂ ਦਾ ਆਰੰਭਿਆ ਹੋਇਆ, ਉਹ ਸਾਡਾ ਸਾਰਾ ਐਸ ਤੈਸ ਹੋ ਗਿਆ ਜੀ। ਐਡੇ ਨਗਰਾਂ ਦੇ ਵਿੱਚ ਇਕੱਠ ਕਰਕੇ ਉਹਨਾਂ ਨੇ ਲੰਗਰ ਲੰਗਰ ਤਿਆਰ ਕਰੇ ਹੋਏ, ਉਹ ਸਾਡਾ ਸਾਰਾ ਮਿਸ ਹੁੰਦਾ ਜਾਂ ਗਿਆ, ਪਰ ਅਸੀਂ ਕੱਢਿਆ ਤਾਂ ਕੋਈ ਉਹ ਗੱਲ ਨਹੀਂ ਬਣੀ। ਬਾਬਾ ਜੀ ਦਾ ਬਹੁਤ ਜ਼ਿਆਦਾ ਰੋਲ ਤੀ ਇਹਦੇ ਵਿੱਚ, ਉਹਨੇ ਸਾਰੀ ਡਿਊਟੀ ਨਿਭਾਉਣੀ ਤੀ। ਨਗਰਾਂ ਚੋਂ ਸੰਗਤਾਂ ਨੇ ਆਉਣਾ ਤੀ, ਢਾਡੀ ਜਥਿਆਂ ਨੇ ਆਉਣਾ ਤੀ, ਗੱਤਕੇ ਵਾਲਿਆਂ ਨੇ ਆਉਣਾ ਤੀ, ਸਾਰੀ ਕਾਰਵਾਈ ਬਾਬਾ ਜੀ ਦੀ ਤੀ। ਉਹਦੇ ਵਿੱਚੋਂ ਦੱਸੋ ਸਾਂਭ ਸੰਭਾਲ ਕੌਣ ਕਰੇ? ਸਾਡੀ ਬੇਨਤੀ ਜਮ੍ਹਾਂ ਨਹੀਂ ਪ੍ਰਸ਼ਾਸਨ ਨੇ ਸੁਣੀ। ਹੁਣ ਅਸੀਂ ਬੇਨਤੀ ਕਰਦੇ ਹਾਂ ਜਿੰਨੀਆਂ ਸਿੱਖ ਸੰਗਤਾਂ ਨੇ ਉਹ ਤਿੰਨ ਤਰੀਕ ਨੂੰ ਦਿੜਬਾ ਪਹੁੰਚ ਕੇ ਦਾਣ ਦਾਣਾ ਮੰਡੀ 'ਚ, ਉੱਥੇ ਆਪਾਂ ਨੇ ਰੋਸ ਧਰਨਾ ਕਰਨਾ ਹੈ। ਬਾਬਾ ਜੀ ਨੂੰ ਜਲਦ ਛੇਤੀ ਬਾਹਰ ਬੁਲਾਉਣਾ ਹੈ। ਇਹਨਾਂ ਨੇ ਗਲਤ ਧਾਰਾਵਾਂ ਲਾ ਕੇ ਬਾਬਾ ਜੀ ਨੂੰ ਸਜ਼ਾ ਦੇਣ ਦੀ ਕੋਸ਼ਿਸ਼ ਕਰੀ ਹੋਈ ਹੈ, ਬਾਬਾ ਜੀ ਨੂੰ ਜੇਲ੍ਹ ਭੇਜਤਾ। ਸੋ ਜਿੰਨੀਆਂ ਵੀ ਸਿੱਖ ਸੰਗਤਾਂ ਸੁਣਦੀਆਂ ਨੇ, ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਤਿੰਨ ਤਰੀਕ ਨੂੰ ਵੱਧ ਤੋਂ ਵੱਧ ਦਿੜਬਾ ਅਨਾਜ ਮੰਡੀ 'ਚ ਪਹੁੰਚ ਕੇ ਬਾਬਾ ਜੀ ਦੀ ਹੈਲਪ ਕਰਨੀ ਆ ਆਪਾਂ ਨੇ, ਬਾਬਾ ਜੀ ਨੂੰ ਬਾਹਰ ਕਢਾਉਣਾ ਹੈ। ਨਹੀਂ ਤਾਂ ਫਿਰ ਸਿੱਖ ਜਗਤ ਨਾਲ ਇਹੋ ਜਿਹੀਆਂ ਗੱਲਾਂ ਹੁੰਦੀਆਂ ਰਹਿਣਗੀਆਂ ਜੇ ਕੋਈ ਪਹਿਲਾਂ ਗੋਰੇ ਕਰਦੇ ਰਹੇ ਨੇ, ਤਾਨੇਸ਼ਾਹ ਰਾਜੇ ਕਰਦੇ ਰਹੇ ਨੇ, ਸਿੱਖਾਂ ਨੂੰ ਤਾਂ ਫਿਰ ਇਹਨਾਂ ਨੇ ਦਬਾਏ ਲੈਣਾ ਤੇ ਇਹਨਾਂ ਨੇ ਆਪਾਂ ਨੂੰ ਬਾਹਰ ਨਹੀਂ ਉੱਠਣ ਦੇਣਾ। ਮੇਰੀ ਬੇਨਤੀ ਹੈ ਜਿੰਨੀਆਂ ਸਿੱਖ ਸੰਗਤਾਂ ਸੁਣਦੀਆਂ ਨੇ, ਵੱਧ ਤੋਂ ਵੱਧ ਅਨਾਜ ਮੰਡੀ 'ਚ ਦਿੜਬਾ ਤਿੰਨ ਤਰੀਕ ਨੂੰ ਪਹੁੰਚ ਕੇ ਬਾਬਾ ਜੀ ਦੀ ਹੈਲਪ ਤੇ ਪਹੁੰਚਣਾ ਆਪਾਂ ਨੇ ਭਾਈ। ਉਮੀਦ ਹੈ ਬੇਨਤੀ ਮੇਰੀ ਪ੍ਰਵਾਨ ਕਰੋਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੋਸਤੋ, ਸਾਡੇ ਵਿਚਕਾਰ ਪਿੰਡ ਦੇ ਸਾਬਕਾ ਸਰਪੰਚ ਵੀ ਖੜੇ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਕਿਉਂ ਸਰਪੰਚ ਸਾਹਿਬ, ਇੱਕ ਆਪਾਂ ਖਾਲਸਾ ਪੰਥ ਦਾ ਦੋ ਦੋ ਹਜ਼ਾਰ ਧੀਆਂ ਨੂੰ ਛੁਡਾਉਂਦਾ ਰਿਹਾ ਹੈ, ਯਾਨੀ ਕਿ ਜਿਨ੍ਹਾਂ ਨੂੰ ਕੋਈ ਜਾਣਦੇ ਵੀ ਨਹੀਂ ਸੀ ਵੀ ਕਿਹਦੀਆਂ ਧੀਆਂ ਨੇ, ਪਰ ਅੱਜ ਦੇਖ ਸਕਦੇ ਹੋ ਵੀ ਇੱਕ ਆਪਦੀ ਧੀ ਦੇ ਪੱਖ 'ਚ ਹੀ ਗਏ ਸੀ ਬੱਚੀ ਦੇ, ਸਾਡੇ ਗੁਰੂ ਘਰ ਦੇ ਵਜ਼ੀਰ ਤੇ ਧਾਰਾ ਲਾਤੀਆਂ ਤਿੰਨ ਸੌ ਸੱਤ ਵਰਗੀਆਂ। ਕੀ ਕਹਿਣਾ ਚਾਹੁੰਦੇ ਹੋ?
ਸਭ ਤੋਂ ਪਹਿਲਾਂ ਤਾਂ ਜੀ ਮੈਂ ਖੋਜ ਖਬਰ ਦੀ ਟੀਮ ਨੂੰ ਸਾਡੇ ਨਗਰ ਵੱਲੋਂ ਜੀ ਆਇਆਂ ਆਖਦਾ ਤੇ ਜਿੰਨੀ ਵੀ ਸਮੂਹ ਸਾਧ ਸੰਗਤ ਤੁਹਾਡੇ ਰਾਹੀਂ ਇਹ ਵੀਡੀਓ ਸੁਣ ਰਹੀ ਹੈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਦੇਖੋ, ਮੇਰੇ ਤੋਂ ਪਹਿਲਾਂ ਦੋ ਬੁਲਾਰਿਆਂ ਨੇ ਤੁਹਾਨੂੰ ਦੱਸ ਹੀ ਚੁੱਕਿਆ ਵੀ ਜਿਹੜੀ ਇਹ ਘਟਨਾ ਹੋਈ ਹੈ, ਇਹ ਬਹੁਤ ਹੀ ਮੰਦਭਾਗੀ ਘਟਨਾ ਹੋਈ ਹੈ। ਇਹ ਇਕੱਲੇ ਸਾਡੇ ਮਤਲਬ ਨਗਰ ਲਈ ਨਹੀਂ, ਮੈਂ ਚਾਹੁੰਦਾ ਵੀ ਜਿੰਨਾ ਵੀ ਆਸ-ਪਾਸ ਦੇ ਜਿੰਨੇ ਪਿੰਡ ਜੁੜੇ ਹੋਏ ਹੈ, ਜੇ ਆਪਾਂ ਪੁਰਾਣਾ ਆਪਣਾ ਸਿੱਖ ਇਤਿਹਾਸ ਨੂੰ ਫਰੋਲੀਏ ਤਾਂ ਸਿੱਖ ਇਤਿਹਾਸ ਹਮੇਸ਼ਾ ਜਾਣਿਆ ਜਾਂਦਾ ਬੀਬੀਆਂ ਦੀ ਰੱਖਿਆ ਕਰਨ ਲਈ, ਆਪਣੇ ਬੱਚਿਆਂ ਦੀ ਰੱਖਿਆ ਕਰਨ ਲਈ। ਸੋ ਅਸੀਂ ਜਿੰਨਾ ਕੁ ਚਲੋ ਤੁਸੀਂ ਜਾਣਦੇ ਹੋ ਸਾਰੇ, ਇਹ ਜਿਹੜੀ ਘਟਨਾ ਕੇਸ਼ਵ ਸਕੂਲ ਦੀ ਹੋਈ ਹੈ, ਮੈਨੂੰ ਲੱਗਦਾ ਸੀ ਵੀ ਕੇਸ਼ਵ ਸਕੂਲ ਨੂੰ ਹੀ ਐਕਸ਼ਨ ਲੈਣਾ ਚਾਹੀਦਾ ਸੀ। ਉਸ ਤੋਂ ਬਾਅਦ ਇਹ ਸਿੱਖ ਜਥੇਬੰਦੀਆਂ ਨੇ ਜੋ ਤਿੰਨ ਤਰੀਕ ਦੀ ਕਾਲ ਦਿੱਤੀ ਹੈ, ਅਸੀਂ ਸਾਰੇ ਉਸ ਕਾਲ ਦਾ ਸਮਰਥਨ ਕਰਦੇ ਹਾਂ। ਅਸੀਂ ਆਪਣੇ ਨਗਰ ਤੋਂ ਵੱਧ ਤੋਂ ਵੱਧ ਹੀ ਸਾਡੇ ਵੱਲੋਂ ਬੀਬੀਆਂ ਦਾ ਜਥਾ, ਅਸੀਂ ਜਿੰਨੇ ਵੀ ਇੱਥੇ ਸਾਡੇ ਗੁਰੂ ਗੁਰਦੁਆਰਾ ਕਮੇਟੀ ਸਾਰੀ ਖੜ੍ਹੀ ਆ, ਅਸੀਂ ਵੱਧ ਤੋਂ ਵੱਧ ਉੱਥੇ ਸੰਗਤ ਲੈ ਕੇ ਪਹੁੰਚਾਂਗੇ। ਅਤੇ ਮੈਂ ਅਪੀਲ ਕਰਦਾ ਵੀ ਹੋਰ ਵੀ ਜਿਹੜੇ ਆਸ-ਪਾਸ ਦੇ ਨਗਰ ਨੇ, ਪਿੰਡ ਨੇ, ਕਿ ਇੱਕ ਇਹਨੂੰ ਕੋਈ ਰਾਜਨੀਤਿਕ ਮਸਲਾ ਨਾ ਬਣਾਇਆ ਜਾਵੇ, ਇਹ ਸਿੱਖ ਧਰਮ ਦਾ ਮਸਲਾ ਹੈ। ਇਹ ਬਹੁਤ ਹੀ ਮੰਦਭਾਗੀ ਘਟਨਾ ਹੈ। ਜੇ ਆਪਾਂ ਇਸ ਮਸਲੇ 'ਤੇ ਇਕੱਠੇ ਹੋ ਕੇ ਨਾ ਚੱਲ ਸਕੇ, ਮੈਨੂੰ ਨਹੀਂ ਲੱਗਦਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਕੋਈ ਗੁਰੂ ਗ੍ਰੰਥ ਸਾਹਿਬ ਦੀ ਕੋਈ ਇਹ ਜਿਹੜੀ ਗੱਲ ਹੋਈ ਹੈ ਉਸ 'ਤੇ ਕੋਈ ਪਹਿਰਾ ਦੇਊਗਾ। ਜੇ ਬਾਬਾ ਬਰਮਾ ਸਿੰਘ ਜੀ ਨੇ ਉੱਥੇ ਜਾ ਕੇ ਇਸ ਦੇ ਹੱਕ ਵਿੱਚ, ਕੋਈ ਲੜਕੀ ਦੇ ਹੱਕ ਵਿੱਚ ਹਾਂ ਦਾ ਨਾਅਰਾ ਮਾਰਿਆ, ਤਾਂ ਮੈਂ ਸਮਝਦਾ ਇਸ ਕੋਈ ਬਹੁਤ ਮਾੜਾ ਨਹੀਂ ਕੀਤਾ ਬਾਬਾ ਜੀ ਨੇ। ਜੇ ਹੋ ਸਕਦਾ ਸੀ ਤਾਂ ਪ੍ਰਸ਼ਾਸਨ ਸੱਤ ਇਕਵੰਜਾ ਲਾ ਸਕਦੀ ਸੀ, ਕੋਈ ਬਾਹਲੀ ਵੱਡੀ ਧਾਰਾ ਲਾਉਣ ਦੀ, ਤਿੰਨ ਸੌ ਸੱਤ ਲਾਉਣ ਦੀ ਕੀ ਲੋੜ ਪੈ ਗਈ ਸੀ? ਕੀ ਉੱਥੇ ਕੋਈ ਕਤਲ ਹੋ ਗਿਆ ਸੀ? ਨਹੀਂ। ਜਾਂ ਕੁਛ ਹੋਰ ਅਣਸੁਖਾਵੀਂ ਘਟਨਾ ਹੋ ਗਈ ਸੀ? ਨਹੀਂ। ਚਲੋ ਵੀਡੀਓ ਵਾਇਰਲ ਹੋਈ, ਇੱਥੋਂ ਤੱਕ ਉਹ ਬਾਬਾ ਜੀ ਤੋਂ ਪਹੁੰਚੀ, ਉਹ ਕਿਵੇਂ ਪਹੁੰਚੀ ਉਹ ਪ੍ਰਸ਼ਾਸਨ ਦਾ ਕੰਮ ਆ। ਸੋ ਇਹ ਕਿਤੇ ਨਾ ਕਿਤੇ ਕਿਸੇ ਸਾਜ਼ਿਸ਼ ਦਾ ਸ਼ਿਕਾਰ ਹੋਇਆ। ਸੋ ਅਸੀਂ ਮਤਲਬ ਆਪਣੇ ਪਿੰਡ ਵੱਲੋਂ ਵੱਧ ਤੋਂ ਵੱਧ ਵੱਡਾ ਜੱਥਾ ਲੈ ਕੇ ਤਿੰਨ ਤਰੀਕ ਨੂੰ ਜੋ ਵੀ ਸਾਨੂੰ ਅੱਗੇ ਸਾਡੇ ਤੋਂ ਸਿਆਣੇ ਨੇ ਧਾਰਮਿਕ ਜਥੇਬੰਦੀਆਂ ਵਾਲੇ ਜੋ ਵੀ ਪ੍ਰੋਗਰਾਮ ਦੇਣਗੇ, ਅਸੀਂ ਉਹਦਾ ਸਿਰ ਮੱਥੇ ਉਸ ਨੂੰ ਮੰਨਾਂਗੇ। ਅਤੇ ਅਸੀਂ ਹਮੇਸ਼ਾ ਮਤਲਬ ਬਾਬਾ ਜੀ ਦੇ ਚੜ੍ਹਦੀ ਕਲਾ ਲਈ ਅਰਦਾਸ ਕਰਦੇ ਹਾਂ। ਕਮੇਟੀ ਖੜ੍ਹੀ ਹੈ, ਹੋਰ ਸਾਰੇ ਸਾਡਾ ਨਗਰ ਖੜ੍ਹਾ, ਬੀਬੀਆਂ, ਜੋ ਵੀ ਮਤਲਬ ਸਾਡੇ ਵੱਲੋਂ ਹੋਊਗਾ ਅਸੀਂ ਉੱਥੇ ਧਰਨੇ 'ਤੇ ਜਾਵਾਂਗੇ ਜੀ। ਹੋਰ ਵੀ ਮੈਂ ਸੰਗਤ ਨੂੰ ਅਪੀਲ ਕਰਦਾ ਵੀ ਆਪਾਂ ਇਸ ਔਖੀ ਘੜੀ ਦੇ ਵਿੱਚ ਬਾਬਾ ਜੀ ਦਾ ਸਾਥ ਦਈਏ, ਤਾਂ ਜੋ ਅੱਗੇ ਤੋਂ ਵੀ ਇੱਕ ਸਿੱਖ ਸੰਗਤ ਵੱਲੋਂ ਇੱਕ ਮੈਸੇਜ ਜਾ ਸਕੇ ਵੀ ਕੋਈ ਵੀ ਬੀਬੀਆਂ ਦੀ ਰੱਖਿਆ ਕਰਨ ਲਈ ਮਤਲਬ ਅੱਗੇ ਆਊਗਾ। ਜੇ ਆਪਾਂ ਇੱਥੇ ਹੀ ਅਸੀਂ ਬਾਬਾ ਜੀ ਦਾ ਸਾਥ ਦੇਣ ਦੇ ਵਿੱਚ ਕਾਮਯਾਬ ਨਾ ਹੋਏ ਤਾਂ ਮੈਂ ਨਹੀਂ ਸਮਝਦਾ ਵੀ ਕਿਸੇ ਸਕੂਲ 'ਚ ਕੋਈ ਬੱਚਾ ਸੇਫ ਹੋਊਗਾ। ਇੱਕ ਸਕੂਲ ਆ, ਸਕੂਲ ਕਿਸ ਗੱਲੋਂ ਜਾਣਿਆ ਜਾਂਦਾ? ਆਪਾਂ ਆਪਣੇ ਬੱਚਿਆਂ ਨੂੰ ਸਕੂਲ ਸਿੱਖਿਆ ਲਈ ਭੇਜਦੇ ਹਾਂ। ਜੇ ਸਕੂਲ ਦੇ ਮਾਸਟਰ ਹੀ ਇਹੋ ਜਿਹੀਆਂ ਗੱਲਾਂ ਕਰਨ ਲੱਗ ਗਏ ਤਾਂ ਸਾਡੇ ਬੱਚੇ ਆਸ-ਪਾਸ ਆਮ ਕਿਵੇਂ ਸੇਫ ਨੇ? ਤੁਸੀਂ ਆਪ ਹੀ ਦੇਖ ਸਕਦੇ ਹੋ। ਵੱਧ ਤੋਂ ਵੱਧ ਮੈਂ ਚਾਹੁੰਦਾ ਕਿ ਜਿੰਨੇ ਬੱਚੇ ਨੇ, ਪਹਿਲਾਂ ਬਾਬਾ ਜੀ ਨੇ ਬੇਨਤੀ ਕੀਤੀ ਹੈ, ਕੇਸ਼ਵ ਸਕੂਲ ਦੇ ਜਾਂ ਹੋਰ ਸਕੂਲਾਂ ਦੇ ਪੇਰੈਂਟਸ ਨੇ, ਉਹਨਾਂ ਨੂੰ ਵੀ ਮੈਂ ਉਮੀਦ ਕਰਦਾ ਵੀ ਉੱਥੇ ਵੱਧ ਤੋਂ ਵੱਧ ਜਥੇਬੰਦੀਆਂ ਦਾ ਸਾਥ ਦੇਣ, ਉੱਥੇ ਆਉਣ ਅਤੇ ਬਾਬਾ ਜੀ ਦੇ ਹੱਕ 'ਚ ਆਪਾਂ ਹਾਂ ਦਾ ਨਾਅਰਾ ਮਾਰੀਏ, ਤਾਂ ਜੋ ਸੁੱਤਾ ਪ੍ਰਸ਼ਾਸਨ ਹੈ ਉਹ ਜਾਗ ਸਕੇ ਅਤੇ ਬਾਬਾ ਜੀ 'ਤੇ ਜਿਹੜੀਆਂ ਧਾਰਾਵਾਂ ਲੱਗੀਆਂ ਨੇ ਉਹ ਟੁੱਟ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜਥੇਦਾਰ ਬਰਮਾ ਸਿੰਘ ਜਨਾ- ਜਨਾਲ, ਉਹਨਾਂ ਦੀ ਬੇਟੀ ਹੈ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਹਾਂ ਪੁੱਤ, ਕੀ ਕਹਿਣਾ ਚਾਹੁੰਦੇ ਹੋ ਸਿੱਖ ਸੰਗਤਾਂ ਨੂੰ ਜੋ ਤਿੰਨ ਤਰੀਕ ਦਾ ਪ੍ਰੋਗਰਾਮ ਰੱਖਿਆ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸੁਖਜੀਤ ਕੌਰ, ਸੁਪੁੱਤਰੀ ਜਥੇਦਾਰ ਬਰਮਾ ਸਿੰਘ ਜਨਾਲ, ਆਪ ਸਭ ਨੂੰ ਬਸ ਇਹੀ ਕਹਿਣਾ ਚਾਹੁੰਦੀ ਹਾਂ ਕਿ ਮੇਰੇ ਪਿਤਾ ਜੀ ਨੇ ਕੋਈ ਗੁਨਾਹ ਨਹੀਂ ਕੀਤਾ। ਉਹ ਹੱਕ ਸੱਚ ਲਈ ਲੜਦੇ ਸੀ, ਲੜਦੇ ਆਏ ਹਨ। ਉਹਨਾਂ ਨੇ ਕੋਈ ਗੁਨਾਹ ਨਹੀਂ ਕੀਤਾ। ਉਹ ਕੇਸ਼ਵ ਪਬਲਿਕ ਸਕੂਲ ਦੇ ਵਿੱਚ ਬਸ ਉਸ ਤੇਰਾਂ ਸਾਲ ਦੀ ਬੱਚੀ ਨੂੰ ਇਨਸਾਫ ਦਿਵਾਉਣ ਲਈ ਗਏ ਸਨ। ਉਹਨਾਂ ਨੇ ਮਾਸਟਰ ਨਾਲ ਵੀ ਕੋਈ ਕੁੱਟਮਾਰ ਨਹੀਂ ਕੀਤੀ। ਉਹ ਸਿਰਫ ਉੱਥੇ ਇਨਸਾਫ ਲਈ ਗਏ ਸਨ। ਉਹਨਾਂ ਨੇ ਉਹਨਾਂ ਦਾ ਇਸ ਕੰਮ ਦੇ ਵਿੱਚ ਕੋਈ ਗੁਨਾਹ ਨਹੀਂ ਹੈ। ਪਬਲਿ ਪੁਲਿਸ ਨੇ ਮੇਰੇ ਪਾਪਾ ਜੀ 'ਤੇ ਪਰਚਾ ਪਾ ਦਿੱਤਾ ਹੈ ਅਤੇ ਉਹਨਾਂ ਦਾ ਤਾਂ ਕੋਈ ਗੁਨਾਹ ਵੀ ਨਹੀਂ ਸੀਗਾ, ਫਿਰ ਉਹਨਾਂ ਨੂੰ ਪਰਚਾ ਪਾਉਣ ਦੀ ਵੀ ਕੋਈ ਲੋੜ ਨਹੀਂ ਸੀ। ਮੈਂ ਤਾਂ ਧਾਰਮਿਕ ਸਾਰੀਆਂ ਜਥੇਬੰਦੀਆਂ ਨੂੰ, ਜਿੰਨੇ ਵੀ ਗੁਰੂ ਗ੍ਰੰਥ ਸਾਹਿਬ ਨਾਲ ਜੁੜੇ ਹੋਏ ਹਨ, ਉਹਨਾਂ ਨੂੰ ਇਹੀ ਬੇਨਤੀ ਕਰਦੀ ਹਾਂ ਕਿ ਮੇਰੇ ਪਿਤਾ ਜੀ ਦੀ ਰਿਹਾਈ ਲਈ ਸਾਡੀ ਮਦਦ ਕਰੋ, ਵੱਧ ਤੋਂ ਵੱਧ ਸੰਗਤ ਸਾਡੇ ਨਾਲ ਖੜੋ। ਬਸ ਇਹੀ ਸਾਥ ਮੰਗਦੀ ਹਾਂ ਤੁਹਾਡਾ। ਮੈਂ ਕੇਸ਼ਵ ਪਬਲਿਕ ਸਕੂਲ ਦੇ ਬੱਚਿਆਂ ਦੇ ਸਾਰੇ ਮਾਪਿਆਂ ਨੂੰ ਵੀ ਇਹੀ ਬੇਨਤੀ ਕਰਦੀ ਹਾਂ ਕਿ ਸਾਡੇ ਨਾਲ ਖੜੋ, ਵੱਧ ਤੋਂ ਵੱਧ ਸੰਗਤ ਸਾਡਾ ਸਾਥ ਦਿਓ। ਤਿੰਨ ਤਰੀਕ ਨੂੰ, ਤਿੰਨ ਸਤੰਬਰ ਦਿਨ ਬੁੱਧਵਾਰ ਨੂੰ ਦਿੜਬੇ ਵਿਖੇ ਮੰਡੀ ਦੇ ਵਿੱਚ ਇਕੱਠ ਰੱਖਿਆ ਗਿਆ ਹੈ। ਸੋ ਵੱਧ ਤੋਂ ਵੱਧ ਸੰਗਤ ਉੱਥੇ ਪਹੁੰਚੋ, ਵੱਧ ਤੋਂ ਵੱਧ ਸੰਗਤ ਸਾਡਾ ਸਾਥ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।